ਮੈਂ ਜਮਹੂਰੀ ਕਿਸਾਨ ਸਭਾ ਪੰਜਾਬ ਜ਼ਿਲ੍ਹੇ ਦਾ ਪ੍ਰਧਾਨ ਮਨੋਹਰ ਸਿੰਘ ਗਿੱਲ। ਪਹਿਲਾਂ ਤੁਹਾਡਾ ਸਾਰਾ ਚੈਨਲ ਵਾਲਿਆਂ ਦਾ ਧੰਨਵਾਦ ਜੀ, ਜਿਹੜੇ ਸਾਡੀ ਤੁਸੀਂ ਗੱਲ ਨੂੰ ਲੈ ਕੇ ਸਾਰੇ ਦੁਨੀਆ ਤੱਕ ਪਹੁੰਚਾਉਣਾ ਵਾ। ਅੱਜ ਜੋ ਪਿਛਲੇ ਦਸ ਤਰੀਕ ਨੂੰ ਜਿਹੜੀ ਮੀਟਿੰਗ ਹੋਈ ਦਿੱਲੀ, ਸੰਯੁਕਤ ਕਿਸਾਨ ਮੋਰਚੇ ਦੀ ਜਨਰਲ ਬਾਡੀ ਮੀਟਿੰਗ ਹੋਈ ਆ, ਆਮ ਵੀ ਲੋਕ ਗਏ, ਆਗੂ ਜਿਹੜੇ ਵੱਡੇ, ਅਤੇ ਉਹਦੇ ਵਿੱਚ ਬਹੁਤ ਕੁਝ ਵਿਚਾਰਿਆ ਗਿਆ। ਆਉਣ ਵਾਲੇ ਸਮੇਂ 'ਚ ਇਹਦਾ ਦੂਜਾ ਮੋਰਚਾ ਜਿਹੜਾ ਨਾਂ ਦਿੱਤਾ ਵੀ ਅਸੀਂ ਦੂਜਾ ਮੋਰਚਾ ਜਿਹੜਾ ਸ਼ੁਰੂ ਕਰ ਲਿਆ, ਜਿਹੜਾ ਦਿੱਲੀ ਜਿੱਤ ਕੇ ਆਏ ਸੀ, ਕਿਉਂਕਿ ਸਰਕਾਰ ਨੇ ਜਿਹੜੀਆਂ ਮੰਨੀਆਂ ਮੰਗਾਂ ਸੀ ਉਹ ਲਾਗੂ ਨਹੀਂ ਕੀਤੀਆਂ। ਜਿੱਦਾਂ ਐਮ ਐਸ ਪੀ ਦਾ ਬੜਾ ਵੱਡਾ ਮਸਲਾ ਵਾ ਵੀ ਸਾਰੇ ਦੇਸ਼ ਦੇ ਵਿੱਚ ਹਰ ਇੱਕ ਫਸਲ, ਸਣੇ ਸਬਜ਼ੀ, ਹਰੇਕ ਫਸਲ, ਸਬਜ਼ੀ, ਫਲ ਫਰੂਟ, ਉਹਦੀ ਐਮ ਐਸ ਪੀ ਤੈਅ ਕੀਤੀ ਜਾਵੇ ਸੀ ਟੂ ਪਲੱਸ ਫਿਫਟੀ ਪਰਸੈਂਟ ਦੇ ਹਿਸਾਬ ਨਾਲ, ਜੋ ਸਵਾਮੀਨਾਥਨ ਦੀ ਰਿਪੋਰਟ ਸੀ, ਅਤੇ ਨਾਲ ਚੱਕਣ ਦੀ ਜਿਹੜੀ ਗਾਰੰਟੀ ਕੀਤੀ ਜਾਵੇ। ਇਹ ਉੱਥੇ ਵਿਚਾਰਿਆ ਗਿਆ, ਇਹਦੇ ਲਈ ਲੜਾਈ ਮਤਲਬ ਜਿਹੜਾ ਲੜਨ ਦਾ ਅਹਿਦ ਕੀਤਾ ਉਹਨਾਂ ਨੇ। ਅਤੇ ਉਹ ਲਖੀਮਪੁਰ ਖੀਰੀ ਦੇ ਜਿਹੜੇ ਸਾਡੇ ਕਿਸਾਨ ਅੰਦਰ ਦਿੱਤੇ ਆ, ਜਿਨ੍ਹਾਂ ਨੂੰ ਸ਼ਹੀਦ ਕੀਤੇ ਸਾਡੇ ਕਿਸਾਨ, ਉਹ ਉਹ ਦੂਜਿਆਂ ਦੇ ਖਿਲਾਫ ਜਿਹੜਾ ਜੇ ਮਿਸ਼ਰਾ ਟੈਨੀ ਦੇ ਖਿਲਾਫ ਪਰਚਾ ਕਰਕੇ ਤੇ ਉਹਨੂੰ ਅੰਦਰ ਕੀਤਾ ਜਾਵੇ। ਔਰ ਉਹਨਾਂ ਸ਼ਹੀਦਾਂ ਦੇ ਜਿਹੜੇ ਸੱਤ ਸੌ ਤੀਹ ਪੈਂਤੀ ਜਿਹੜੇ ਸਾਡੇ ਸ਼ਹੀਦ ਹੋਏ ਉਦੋਂ, ਉਹਨਾਂ ਲਈ ਟਿੱਕਰੀ ਅਤੇ ਸਿੰਘੂ ਬਾਰਡਰ 'ਤੇ ਥਾਂ ਯਾਦਗਾਰ ਬਣਾਉਣ ਲਈ ਥਾਂ ਦਿੱਤਾ ਜਾਵੇ। ਔਰ ਜਿਹੜੇ ਕਿਸਾਨ ਅਤੇ ਮਜ਼ਦੂਰ ਆ, ਉਹਨਾਂ ਦਾ ਜਿਹੜਾ ਕਰਜ਼ਾ ਵਾ ਉਹ ਲਕੀਰ ਫੇਰੀ ਜਾਵੇ ਤਾਂ ਕਿ ਇਹਨਾਂ ਦੀਆਂ ਨੀਤੀਆਂ ਨਾਲ ਚੜ੍ਹਿਆ ਵਾ। ਔਰ ਕਿਸਾਨਾਂ ਮਜ਼ਦੂਰਾਂ ਦੇ ਜਿਹੜੇ ਸੱਠ ਸਾਲ ਦੇ ਜਦੋਂ ਹੋ ਜਾਂਦੇ ਆ, ਉਹਨਾਂ ਨੂੰ ਦਸ ਹਜ਼ਾਰ ਜਿਹੜੀ ਪੈਨਸ਼ਨ ਦਿੱਤੀ ਜਾਵੇ। ਔਰ ਜਿਹੜੇ ਪ੍ਰਾਈਵੇਟ ਆ, ਜਿਹੜੇ ਲਾਉਣ ਡਏ ਆ ਪ੍ਰੀਪੇਡ ਮੀਟਰ, ਉਹ ਬੰਦ ਕੀਤੇ ਜਾਣ। ਔਰ ਜਿਹੜੀਆਂ ਮਤਲਬ ਡਬਲਯੂ ਟੀ ਓ ਆ, ਉਹਦੇ 'ਚੋਂ ਜਿਹੜੀ ਸਰਕਾਰ ਸਾਡੀ ਇੰਡੀਆ ਦੀ ਬਾਹਰ ਆਵੇ। ਔਰ ਇੱਦਾਂ ਸਾਰੀਆਂ ਮੰਗਾਂ ਨੂੰ ਲੈ ਕੇ ਇਹ ਜਿਹੜਾ ਮੋਰਚਾ, ਚੌਦਾਂ ਮੰਗਾਂ, ਚੌਦਾਂ ਪੰਦਰਾਂ ਜਿਹੜੀਆਂ ਬਹੁਤ ਜ਼ਰੂਰੀ ਆ, ਭਖਦੀਆਂ ਮੰਗਾਂ ਵਾ। ਔਰ ਅਗਾਂਹ ਜਿਹੜੀ ਨੀਤੀ ਇੱਦਾਂ ਦੀ ਬਣਾਈ ਜਾਵੇ ਕਿ ਜਿਹੜੇ ਕਿਸਾਨ ਆ, ਜਿਹੜੇ ਮਿਹਨਤ ਕਰਨ ਵਾਲੇ ਕਿਸਾਨ ਅਤੇ ਮਜ਼ਦੂਰ ਆ, ਉਹਨਾਂ ਸਿਰ ਕਰਜ਼ਾ ਵੀ ਨਾ ਚੜ੍ਹੇ ਅਤੇ ਉਹਨਾਂ ਨੂੰ ਜਿਹੜਾ ਵਾ ਬੇਰੁਜ਼ਗਾਰੀ ਜਿਹੜੀ ਆ ਉਹ ਖਤਮ ਕੀਤੀ ਜਾਵੇ, ਨੌਕਰੀ ਦਿੱਤੀ ਜਾਵੇ। ਇਹ ਜਿਹੜਾ ਬਹੁਤ ਵੱਡਾ ਜਿਹੜਾ ਅੱਜ ਸ਼ੁਰੂਆਤ ਕਰ ਰਹੇ ਹਾਂ ਅਸੀਂ ਅੱਜ ਸਾਰੇ ਹਿੰਦੁਸਤਾਨ ਦੇ ਵਿੱਚ, ਖਾਸ ਕਰਕੇ ਵਿਰੋਧੀ ਧਿਰ ਦੇ ਰਾਜ ਸਭਾ ਮੈਂਬਰ ਅਤੇ ਮੈਂਬਰ ਪਾਰਲੀਮੈਂਟ, ਉਹਨਾਂ ਨੂੰ ਅਸੀਂ ਮੰਗ ਪੱਤਰ ਦੇ ਰਹੇ ਹਾਂ। ਔਰ ਉਹਨਾਂ ਨੂੰ ਨਾਲ ਬੇਨਤੀ ਕਰਦੇ ਹਾਂ ਕਿ ਜਿੱਥੇ ਤੁਸੀਂ ਮੰਗ ਪੱਤਰ ਦੇਣਾ, ਇਸ ਮੰਗਾਂ ਨੂੰ ਪਾਰਲੀਮੈਂਟ ਦੇ ਵਿੱਚ ਉਭਾਰਿਆ ਜਾਵੇ। ਔਰ ਇਹ ਮੰਗਾਂ ਜਿਹੜੀਆਂ ਜਾਇਜ਼ ਆ, ਇਹਨਾਂ ਮੰਗਾਂ ਨੂੰ ਮਨਾਉਣ ਲਈ ਔਰ ਜਿਹੜਾ ਪਾਰਲੀਮੈਂਟ ਵਿੱਚ ਜਿਹੜੇ ਤੁਸੀਂ ਲੋਕਾਂ ਦੇ ਨੁਮਾਇੰਦੇ ਆ, ਉਹਨੂੰ ਮਤਲਬ ਜਿਹੜਾ ਵਾ ਦਬਾਅ ਪਾਇਆ ਜਾਵੇ ਸੈਂਟਰ ਸਰਕਾਰ ਦੇ। ਔਰ ਥੱਲੇ ਅਸੀਂ ਜਿਹੜੀ ਆ ਉਹ ਲੜਾਈ ਜਿਹੜੀ ਤੇਜ਼ ਕਰਾਂਗੇ ਆਉਣ ਵਾਲੇ ਸਮੇਂ 'ਚ। ਜੋ ਜੋ ਵੀ ਆ ਵਿਚਾਰਿਆ ਸੰਯੁਕਤ ਕਿਸਾਨ ਮੋਰਚੇ ਨੇ ਦਿੱਲੀ ਨੇ, ਉਸ ਨੂੰ ਬਹੁਤ ਭਰਵੀਂ ਹੁੰਗਾਰਾ ਦੇ ਕੇ ਅੱਗੇ ਅੱਗੇ ਤੋਂ ਬਹੁਤ ਵੱਡਾ ਮੋਰਚਾ ਅਸੀਂ ਬਣਾਵਾਂਗੇ। ਉਦੋਂ ਤੱਕ ਲੜਾਈ ਲੜੀ ਜਾਊਗੀ ਜਦੋਂ ਤੱਕ ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ।
ਧੰਨਵਾਦ।
ਕਿਸਾਨ ਆਗੂ ਰਾਮ ਸਿੰਘ ਕੈਂਬਾਲਾ, ਤਹਿਸੀਲ ਸਕੱਤਰ ਜਮਹੂਰੀ ਕਿਸਾਨ ਸਭਾ ਨਕੋਦਰ। ਮੈਂ ਜਿਹੜੇ ਮੇਰੇ ਸਾਥੀ ਕਾ ਮਨੋਹਰ ਗਿੱਲ ਨੇ ਗੱਲਾਂ ਕੀਤੀਆਂ ਨੇ, ਮੈਂ ਉਸ ਪਾਸੇ ਨਹੀਂ ਜਾਵਾਂਗਾ। ਮੈਂ ਕੁਝ ਜਿਹੜੇ ਕੁਝ ਰਹਿ ਗਏ ਮੁੱਦੇ ਸਾਡੇ ਇਲਾਕੇ ਨਾਲ, ਮੇਰਾ ਮੰਡ ਦਾ ਇਲਾਕਾ, ਮੰਡ ਨਾਲੋਂ ਸੰਬੰਧਿਤ ਨੇ ਗੱਲਾਂ, ਉਹ ਮੈਂ ਦੱਸ ਤੁਹਾਡੇ ਚੈਨਲ ਰਾਹੀਂ ਮੈਂ ਉਹ ਪਹੁੰਚਾਉਣਾ ਚਾਹੁੰਦਾ ਸਰਕਾਰ ਤੱਕ, ਲੋਕਾਂ ਤੱਕ। ਉਹ ਕਿ ਮੰਡ ਦੀਆਂ ਪੈਲੀਆਂ ਜਿਹੜੀਆਂ ਮੰਡ ਦੇ ਕਿਸਾਨਾਂ ਨੇ ਪੁੱਟ ਕੇ ਆਬਾਦ ਕੀਤੀਆਂ ਸਨ ਬਾਦਲ ਸਰਕਾਰ ਵੇਲੇ, ਬਾਦਲ ਸਰਕਾਰ ਦੇ ਖਜ਼ਾਨੇ ਵਿੱਚ ਪੈਸਾ ਪਾਇਆ, ਇੰਤਕਾਲ ਚੜ੍ਹ ਗਏ, ਉਹ ਕਾਂਗਰਸ ਤੇ ਸ਼੍ਰੋਮਣੀ ਅਕਾਲੀ ਦਲ ਬਾਦਲ ਦੀ ਸਰਕਾਰ ਨੇ ਕੈਂਸਲ ਕਰਵਾ ਦਿੱਤੀਆਂ ਉਹਨਾਂ ਦੀ ਸ਼ਹਿ ਤੇ, ਕਾਂਗਰਸੀਆਂ ਦੀ ਸ਼ਹਿ ਤੇ। ਅੱਜ ਸਾਡੀ ਇਹ ਮੰਡ ਦੇ ਆਬਾਦ ਕਰਨ ਦੀ ਮੰਗ ਆ ਕਿ ਉਹ ਕੈਂਸਲ ਕੀਤੇ ਇੰਤਕਾਲ ਦੁਬਾਰਾ ਬਹਾਲ ਕੀਤੇ ਜਾਣ ਤੇ ਰਹਿੰਦੀਆਂ ਪੈਲੀਆਂ ਜਿਹੜੀਆਂ ਨੇ ਮੰਡ 'ਚ ਕਬਜ਼ੇ ਦੇ ਆਧਾਰ ਤੇ ਉਹ ਮਾਲਕੀ ਕੀਤੀਆਂ ਜਾਣ। ਇਸ ਦੇ ਨਾਲ ਹੀ ਮੰਡ ਵਿੱਚ ਨਜਾਇਜ਼ ਮਾਈਨਿੰਗ, ਨਸ਼ਾ ਬਹੁਤ ਜ਼ਿਆਦਾ ਵੱਧ ਗਿਆ ਆ। ਅਸੀਂ ਤਾਂ ਸੋਚਦੇ ਸਾਂ ਵੀ ਇਹ ਸਰਕਾਰ ਬਦਲਣ ਦੇ ਨਾਲ ਕੁਝ ਫਰਕ ਪਵੇਗਾ, ਪਰ ਫਰਕ ਨਹੀਂ ਪਿਆ। ਨਿੱਤ ਦਿਹਾੜੇ ਸਾਡੇ ਇਲਾਕੇ ਵਿੱਚ ਨਿੱਤ ਰੋਜ਼ ਮੌਤ ਮੌਤਾਂ ਹੋ ਰਹੀਆਂ, ਨਿੱਤ ਰੋਜ਼ ਉਹ ਨਸ਼ੇ ਦੀ ਨਾਲ ਹੀ ਚੋਰੀਆਂ ਹੋ ਰਹੀਆਂ ਨੇ। ਮੈਂ ਤੁਹਾਡੇ ਚੈਨਲ ਥਰੂ ਇਹ ਗੱਲ ਸਰਕਾਰ ਤੱਕ, ਲੋਕਾਂ ਤੱਕ ਪਹੁੰਚਾਉਣੀ ਚਾਹੁੰਦਾ ਆ ਵੀ ਸਰਕਾਰ ਇਸ ਵੱਲ ਖਾਸ ਧਿਆਨ ਦੇਵੇ, ਨਹੀਂ ਤਾਂ ਮੰਡ ਦੇ ਆਬਾਦਕਾਰ ਤੇ ਵੰਡ ਮੰਡ ਦੇ ਵਸਨੀਕ ਇੱਕ ਇਹੋ ਜਿਹਾ ਘੋਲ ਵਿੱਢਣਗੇ ਜਿਹਦੇ ਨਾਲ ਸਰਕਾਰ ਦੇ ਪੈਰਾਂ ਥੱਲੋਂ ਮਿੱਟੀ ਨਿਕਲ ਜਾਵੇਗੀ। ਇੰਨਾ ਕਹਿੰਦਾ ਧੰਨਵਾਦ।